ਹਾਂਜੀ, ਬ੍ਰੇਕਿੰਗ ਨਿਊਜ਼, Rajvir jawanda ਬਾਰੇ ਪੜੋਸੀਆਂ ਨੇ ਦਿੱਤੀ ਖੁਫੀਆ ਜਾਣਕਾਰੀ, ਸੱਚ ਸੁਣ ਕੇ ਤੁਸੀਂ ਵੀ ਹਿੱਲ ਜਾਵੋਗੇ। ਰਾਜਵੀਰ ਦੇ ਕੇਸ ਵਿੱਚ ਪੜੋਸੀਆਂ ਨੇ ਦੱਸੀਆਂ ਕੁਝ ਇਹੋ ਜਿਹੀਆਂ ਗੱਲਾਂ ਜਿਹਨੂੰ ਪੁਲਿਸ ਵੀ ਸੁਣ ਕੇ ਹੋ ਗਈ ਹੈਰਾਨ। ਖੋਲ੍ਹੇ ਕੁਝ ਇਹੋ ਜਿਹੇ ਰਾਜ ਜੋ ਅੱਜ ਤੱਕ ਕਿਸੇ ਨੂੰ ਨਹੀਂ ਸੀ ਪਤਾ। ਹਾਂਜੀ ਦੋਸਤੋ, ਤੁਸੀਂ ਸਹੀ ਸੁਣ ਰਹੇ ਹੋ, ਪੜੋਸੀਆਂ ਨੇ ਖੋਲ੍ਹ ਦਿੱਤੀ ਪੋਲ ਇਸ ਕੇਸ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ PunjabUpdate Live ਉੱਤੇ, ਜਿੱਥੇ ਸੱਚ ਸਿਰਫ ਦੱਸਿਆ ਨਹੀਂ ਜਾਂਦਾ, ਖੋਲ੍ਹਿਆ ਜਾਂਦਾ ਏ। ਦੋਸਤੋ, ਰਾਜਵੀਰ ਜਵੰਦਾ ਦੀ ਮੌਤ ਦੇ ਮਾਮਲੇ ਨੇ ਪੰਜਾਬ ਹੀ ਨਹੀਂ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਸੀ, ਪਰ ਅੱਜ ਜੋ ਖਬਰ ਸਾਹਮਣੇ ਆਈ ਏ ਉਹ ਇਸ ਕੇਸ ਨੂੰ ਇੱਕ ਨਵੇਂ ਮੋੜ ਤੇ ਲੈ ਕੇ ਜਾ ਸਕਦੀ ਏ। ਪੜੋਸੀ ਨੇ ਤੋੜੀ ਚੁੱਪ, ਦਿੱਤੀ ਖੁਫੀਆ ਜਾਣਕਾਰੀ। ਕੀ ਹੈ ਇਹ ਜਾਣਕਾਰੀ, ਸੁਣੋ ਅਤੇ ਜਾਣੋ। ਦੋਸਤੋ, ਰਾਜਵੀਰ ਦੇ ਸਿੱਧੇ ਪੜੋਸੀ ਨੇ ਚੁੱਪੀ ਤੋੜ ਦਿੱਤੀ ਏ। ਉਸ ਨੇ ਪੁਲਿਸ ਨੂੰ ਜੋ ਦੱਸਿਆ ਏ ਉਹ ਮਾਮਲੇ ਨੂੰ ਪੂਰੀ ਤਰ੍ਹਾਂ ਉਲਟਾ ਸਕਦਾ ਏ। ਪੜੋਸੀ ਦਾ ਦਾਅਵਾ ਹੈ ਕਿ ਰਾਜਵੀਰ ਦੀ ਮੌਤ ਵਾਲੀ ਰਾਤ ਉਸ ਦੇ ਘਰ ਦੇ ਬਾਹਰ ਕੁਝ ਇਹੋ ਜਿਹੇ ਲੋਕ ਆਏ ਸਨ ਜਿਨ੍ਹਾਂ ਨੂੰ ਉਸਨੇ ਪਹਿਲਾਂ ਕਦੇ ਨਹੀਂ ਵੇਖਿਆ ਸੀ। ਪੜੋਸੀ ਨੇ ਇਹ ਵੀ ਕਿਹਾ ਕਿ ਰਾਤ ਦੇ 1 ਤੋਂ 2 ਵਜੇ ਤੱਕ ਘਰ ਦੇ ਅੰਦਰੋਂ ਕੁਝ ਉੱਚੀਆਂ ਆਵਾਜ਼ਾਂ ਆ ਰਹੀਆਂ ਸਨ, ਜਿਨ੍ਹਾਂ ਬਾਰੇ ਉਹ ਪਹਿਲਾਂ ਬੋਲਣ ਤੋਂ ਡਰ ਰਹੇ ਸੀ। ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ, ਪੜੋਸੀ ਨੇ ਪੁਲਿਸ ਨੂੰ ਦੱਸਿਆ ਕਿ ਮੌਤ ਤੋਂ 2 ਦਿਨ ਪਹਿਲਾਂ ਰਾਜਵੀਰ ਦੇ ਘਰ ਵਿੱਚ ਇੱਕ ਤਿੱਖੀ ਤਕਰਾਰ ਹੋਈ ਸੀ, ਜਿਸ ਵਿੱਚ ਤਿੰਨ ਲੋਕ ਸ਼ਾਮਲ ਸਨ। ਕੌਣ ਸਨ ਉਹ ਤਿੰਨ ਲੋਕ, ਇਹ ਅਜੇ ਤੱਕ ਰਾਜ਼ ਦੀ ਗੱਲ ਹੈ। ਪੁਲਿਸ ਵੀ ਇਸ ਜਾਣਕਾਰੀ ਨੂੰ ਲੁਕਾ ਕੇ ਰੱਖ ਰਹੀ ਹੈ ਤਾਂ ਜੋ ਜਾਂਚ ਤੇ ਅਸਰ ਨਾ ਪਵੇ। ਪਰ ਪੜੋਸੀ ਦੇ ਬਿਆਨ ਤੋਂ ਬਾਅਦ ਕੇਸ ਵਿੱਚ ਨਵਾਂ ਸਸਪੈਂਸ ਸ਼ੁਰੂ ਹੋ ਗਿਆ ਹੈ। ਕੀ ਰਾਜਵੀਰ ਦੀ ਮੌਤ ਸਧਾਰਨ ਨਹੀਂ ਸੀ? ਪੜੋਸੀ ਨੇ ਜਿਹੜਾ ਦੱਸਿਆ ਹੈ ਉਸ ਤੋਂ ਇਹ ਸਾਫ਼ ਹੁੰਦਾ ਹੈ ਕਿ ਇਸ ਮਾਮਲੇ ਵਿੱਚ ਕੋਈ ਵੱਡੀ ਸਾਜ਼ਿਸ਼ ਛੁਪੀ ਹੋ ਸਕਦੀ ਹੈ। ਪੁਲਿਸ ਦੀ ਚੁੱਪ ਕਿਉਂ ਹੈ? ਅਜੇ ਤੱਕ ਪੁਲਿਸ ਨੇ ਇਸ ਖੁਫੀਆ ਜਾਣਕਾਰੀ ਦੀ ਅਧਿਕਾਰਿਕ ਪੁਸ਼ਟੀ ਨਹੀਂ ਕੀਤੀ, ਪਰ ਸੂਤਰ ਕਹਿੰਦੇ ਹਨ ਕਿ ਇਸ ਬਿਆਨ ਤੋਂ ਬਾਅਦ ਦੋ ਲੋਕਾਂ ਨੂੰ ਗੁਪਤ ਤਰੀਕੇ ਨਾਲ ਪੁੱਛਗਿੱਛ ਲਈ ਬੁਲਾਇਆ ਗਿਆ ਹੈ। ਇਹ ਗੱਲ ਵੀ ਚਰਚਾ ਵਿੱਚ ਹੈ ਕਿ ਰਾਜਵੀਰ ਦੀ ਵਾਈਫ ਅਤੇ ਕੋਲ ਦੇ ਕੁਝ ਲੋਕਾਂ ਤੋਂ ਦੁਬਾਰਾ ਸਟੇਟਮੈਂਟ ਲਿਆ ਜਾ ਸਕਦਾ ਹੈ। ਦੋਸਤੋ, ਹੁਣ ਸਭ ਤੋਂ ਵੱਡਾ ਸਵਾਲ, ਕੀ ਰਾਜਵੀਰ ਦੀ ਮੌਤ ਦੇ ਪਿੱਛੇ ਕੋਈ ਨੇੜਲਾ ਹੀ ਸ਼ਖਸ ਹੈ? ਕੀ ਪੜੋਸੀ ਨੇ ਸੱਚਮੁੱਚ ਖੇਡ ਪਲਟ ਦਿੱਤਾ ਹੈ? ਇਸ ਕੇਸ ਨਾਲ ਜੁੜੀ ਹਰ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ PunjabUpdate Live ਉੱਤੇ ਦੇਖਣ ਨੂੰ ਮਿਲੇਗੀ। ਹਾਂਜੀ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਅਤੇ ਰਾਜਵੀਰ ਜਵੰਦਾ ਦੀ ਫੈਮਿਲੀ ਅਤੇ ਉਸ ਨੂੰ ਇਨਸਾਫ ਮਿਲੇ ਇਸ ਬਾਰੇ ਆਪਣੇ ਕਮੈਂਟਾਂ ਵਿੱਚ ਰਾਏ ਜ਼ਰੂਰ ਦਿਓ। ਅਤੇ ਜੇ ਦੇਖਣਾ ਚਾਹੁੰਦੇ ਹੋ ਇਹੋ ਜਿਹੀਆਂ ਹੋਰ ਖਬਰਾਂ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹਾਂਜੀ, ਮਿਲਦੇ ਹਾਂ ਹੋਰ ਅਪਡੇਟ ਲੈ ਕੇ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।